ਖੋਰ ਸੁਣੋ ਮੇਰੀਆਂ ਗੱਲਾਂ ਬਾਤਾਂ ਹੋਈਆਂ ਅੱਜ ਜਦੋਂ ਕੇਂਦਰੀ ਜਦੋਂ ਮੈਂ ਇੱਕ ਨਾਗਰਤਾ ਨੇ ਬੀਜੇਪੀ ਦੇ ਉਹ ਤੁਹਾਡੇ ਨਾਲ ਸੰਪਰਕ ਚ ਲਗਾਤਾਰ ਹੈ ਤੁਹਾਡਾ ਪਿਆਰ ਹੈ ਯਾਰ ਐ ਥੋੜੀ ਵੀ ਰੋਜ਼ ਗੱਲਾਂ ਕਰਦੇ ਸੀ ਕੋਈ 6 ਮਹੀਨੇ ਕੋਈ ਸਾਲ ਬਾਅਦ ਕੋਈ ਬੀਜੇਪੀ ਵਾਲਾ ਨਹੀਂ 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 ਕਰਦਾ ਮੈਂ ਮੇਰੇ ਚ ਕਾਬਲੀਅਤ ਨਹੀਂ ਮੈਂ ਕਰਦਾ ਮੇਰੇ ਸਵਾਲ ਨਾਲ ਹੀ ਨਹੀਂ ਨਹੀਂ ਇਹਨਾਂ ਨੂੰ ਕੋਈ ਨਹੀਂ ਕਰਦਾ ਮੈਂ ਮੇਰੀ ਗੱਲਬਾਤ ਹੁੰਦੀ ਸੀ ਮੇਰਾ ਪਿਆਰ ਸੀ ਕਾਂਗਰਸ ਦੇ ਗੱਲ ਸੁਣੋ ਕਾਂਗਰਸ ਦੇ ਮੁੱਖ ਮੰਤਰੀਆਂ ਨਾਲ ਮੇਰਾ ਪਿਆਰ ਸੀ ਮੈਂ ਜੀ ਮੈਂ ਗਲਤ ਫਿਕਰ ਕਰਦਾ ਰਿਹਾ ਮੈਂ ਉਹੀ ਗੱਲ ਹੈ ਨਾ ਮੈਂ ਮੰਨ ਰਿਹਾ ਹਾਂ ਮੈਂ ਮੰਨ ਰਿਹਾ ਹਾਂ ਕਾਂਗਰਸ ਦੇ ਚੀਫ ਮਿਨਿਸਟਰ ਨਾਲ ਮੇਰਾ ਫੋਨ ਤੇ ਗੱਲਬਾਤ ਹੁੰਦੀ ਸੀ ਅਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ ਮੈਨੂੰ ਮਿਲ ਕੇ ਵੀ ਗਿਆ ਇੱਥੇ ਉਸ ਤੋਂ ਬਾਅਦ ਚਲੋ ਸਾਡੇ ਉਹਨਾਂ ਦੇ ਪਰਸਨਲ ਪੀਏ ਦਾ ਨੰਬਰ ਆ ਗਿਆ ਮੇਰੇ ਕੋਲੇ ਮੇਰਾ ਨੰਬਰ ਉਹਨਾਂ ਕੋਲੇ ਚਲਾ ਗਿਆ ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ ਹੁੰਦੀਆਂ ਰਹੀਆਂ ਜਦੋਂ ਮੈਂ ਕੱਲ ਤੱਕ ਅਧਿਜਤੇਦਾਰ ਸੀ ਠੀਕ ਬੈਠੇ ਹਾਂ ਹਾਂ ਨਹੀਂ ਅਸੀਂ ਸਾਂਝੀ ਰਿਕਾਰਡ ਕਰ ਰਹੇ ਹਾਂ ਨਹੀਂ ਨੰਦੀ ਤੁਹਾਨੂੰ ਫੋਨ ਨਹੀਂ ਕਰਦਾ ਨਹੀਂ ਨਹੀਂ ਤੁਸੀਂ ਬਸ ਮੈਂ ਮੇਰੇ ਫੋਨ ਆ ਕਿਉਂ ਕਰਦਾ ਨਹੀਂ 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 ਕੋਈ ਪ੍ਰੇਮ ਪਿਆਰ ਦੀ ਗੱਲ ਮੈਨੂੰ ਹੋਰ ਸੁਣੋ ਮੇਰੇ ਗੱਲਾਂ ਬਾਤਾਂ ਹੋਈਆਂ ਅੱਜ ਜਦੋਂ ਕੇਂਦਰੀ ਜਦੋਂ ਮੈਂ ਇੱਕ ਕਾਰਟਰਤਾ ਨੇ ਬੀਜੇਪੀ ਦੇ ਅੱਛਾ ਉਹ ਤੁਹਾਡੇ ਨਾਲ ਸੰਪਰਕ ਚ ਲਗਾਤਾਰ ਹੈ ਤੁਹਾਡਾ ਪਿਆਰ ਹੈ ਯਾਰ ਐ ਥੋੜੀ ਵੀ ਰੋਜ਼ ਗੱਲਾਂ ਕਰਦੇ ਸੀ ਕੋਈ 6 ਮਹੀਨੇ ਕੋਈ ਸਾਲ ਬਾਅਦ ਨਹੀਂ ਨਾ ਕੋਈ ਬੀਜੇਪੀ ਵਾਲਾ ਨਹੀਂ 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 ਕਰਦੇ ਮੈਂ ਮੇਰੇ ਚ ਕਾਬਲੀਅਤ ਹੈ ਮੇਰਾ ਸਵਾਲ ਨਾਲ ਹੀ ਨਹੀਂ ਨਹੀਂ ਇਹਨਾਂ ਨੂੰ ਕੋਈ ਨਹੀਂ ਕਰਦਾ ਮੈਂ ਮੇਰੀ ਗੱਲਬਾਤ ਹੁੰਦੀ ਸੀ ਮੇਰਾ ਪਿਆਰ ਸੀ ਕਾਂਗਰਸ ਦੇ ਗੱਲ ਸੁਣੋ ਕਾਂਗਰਸ ਦੇ ਮੁੱਖ ਮੰਤਰੀਆਂ ਨਾਲ ਮੇਰਾ ਪਿਆਰ ਸੀ ਮੈਂ ਜੀ ਮੈਂ ਅਗਾਲਤਾ ਫਿਕਸ ਕਰਦਾ ਰਿਹਾ ਮੈਂ ਉਹੀ ਗੱਲ ਹੈ ਨਾ ਮੈਂ ਮੰਨ ਰਿਹਾ ਮੈਂ ਮੰਨ ਰਿਹਾ ਕਾਂਗਰਸ ਦੇ ਚੀਫ ਮਿਨਿਸਟਰ ਨਾਲ ਮੇਰਾ ਫੋਨ ਤੇ ਗੱਲਬਾਤ ਹੁੰਦੀ ਸੀ ਅਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ ਮੈਨੂੰ ਮਿਲ ਕੇ ਵੀ ਗਿਆ ਇੱਥੇ ਉਸ ਤੋਂ ਬਾਅਦ ਚਲੋ ਸਾਡੇ ਉਹਨਾਂ ਦੇ ਪਰਸਨਲ ਪੀਏ ਦਾ ਨੰਬਰ ਆ ਗਿਆ ਮੇਰੇ ਕੋਲੇ ਮੇਰਾ ਨੰਬਰ ਉਹਨਾਂ ਕੋਲੇ ਚਲਾ ਗਿਆ ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ ਹੁੰਦੀਆਂ ਰਹੀਆਂ ਜਦੋਂ ਮੈਂ ਕਾਲ ਤੱਕ ਅਧਿਜਤੇਦਾਰ ਸੀ ਠੀਕ ਹੈ ਹਾਂ ਹਾਂ ਨਹੀਂ ਅਸੀਂ ਸਾਂਝੀ ਰਿਕਾਰਡ ਕਰਦੇ ਨਹੀਂ ਨਾ ਹੁੰਦੀ ਤਾਂ ਕੋਈ ਫੋਨ ਨਹੀਂ ਕਰਦਾ ਨਹੀਂ ਤੁਸੀਂ ਨਹੀਂ ਮੈਂ ਹੋਈਆਂ ਨਹੀਂ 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 ਪ੍ਰੇਮ ਪਿਆਰ ਦੀ ਗੱਲ